ਲਿਆ ਜਾ ਕੇ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ,
ਅੱਜ ਮੈਨੇ ਤੇ ਆਪਦੇ ਡੈਡੀ ਨੇ ਕਰੇ ਖੇਤੀ ਦੇ ਕੰਮ, ਬਹੁਤ ਸਾਰਾ ਕੰਮ ਕੀਤਾ।
ਇੱਧਰ ਗੁਰੂ ਘਰ ਭੋਗ ਪੈ ਰਿਹਾ, ਦੁਪਹਿਰੇ ਵੱਜ ਰਿਹਾ,
ਅੱਜ ਦੀ ਸੰਡੇ।
ਮਾਲਕ ਦਾ ਭੋਗ।
ਸਾਡੇ ਬਲੌਗ ਨੂੰ ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਕਮੈਂਟ ਕਰਿਆ ਕਰੋ। ਧੰਨਵਾਦ ਜੀ ਸਾਰਿਆਂ ਦਾ।
ਭਗਤੀ ਕਰਾਂਗੇ, ਭਜਨ ਕਰਾਂਗੇ, ਉਹ ਦਿਸਣ ਲੱਗ ਜੇਗਾ। ਅੱਜ ਸਾਡੇ ਸਤਿਕਾਰਯੋਗ ਸਵਰਗਵਾਸੀ ਮਿੱਠੂ ਸਿੰਘ, ਇਹਨਾਂ ਦੇ ਘਰੋਂ ਮਾਤਾ ਮਹਿੰਦਰ ਕੌਰ, ਜੋ ਸਤਿਗੁਰਾਂ ਦਾ ਹੁਕਮ ਆਉਣ ਤੇ ਅਕਾਲ ਚਲਾਣਾ ਕਰ ਗਏ ਸਨ, ਇਹਨਾਂ ਦੇ ਪੁੱਤਰ ਬਲਵਿੰਦਰ ਸਿੰਘ ਸਵਰਗਵਾਸੀ ਮਨ
ਮੈਂ ਤਾਂ ਆਪ ਥੱਕ ਗਿਆ ਓਏ। ਰੇਸ ਲਾਉਂਦਾ ਦੀ, ਪ੍ਰੈਕਟਿਸ ਕਰ ਰਹੇ ਦੀ, ਉੱਥੇ ਰੇਸ ਹੁੰਦੀ ਆ
ਹੂੰ ਹੂੰ
ਸਾਡੇ ਸਕੂਲ 'ਚ, ਰੇਸ ਹੁੰਦੀ ਆ।
ਇੱਧਰ ਆਪਾਂ ਕਰਿਆ ਜੀ ਸਾਫ਼। ਇੱਥੇ ਉਹ ਗੁੱਡੇ ਨੇ, ਕੀ ਹੁੰਦੇ ਨੇ, ਖੂੰਜੇ ਗੁੱਡੇ ਨੇ। ਆ ਦੇਖੋ ਕਣਕ ਕਣਕ ਬੀਜੀ ਆ ਉਹਦੇ ਦੁਬਾਰੇ।
ਅੱਜ ਸਾਨੂੰ ਵੀ ਦੁੱਖ ਹੋਇਆ, ਪਹਿਲੀ ਵਾਰ ਹੋਇਆ ਇੱਕ ਦਿਨ ਦੇ ਵਿੱਚ
ਮੇਰੇ ਡੈਡੀ ਖੂੰਜੇ ਗੁੱਡਣ ਲੱਗ ਰਿਹਾ। ਏਕਮ ਚੌੜ ਕਰੀ ਜਾਂਦਾ, ਏਕਮ ਦਾ ਡੈਡੀ ਖੂੰਜੇ ਗੁੱਡੇ ਦਾ ਕੰਮ ਕਰ ਰਿਹਾ।
ਚੋਰ ਨਹੀਂ ਕਰ ਰਹੇ ਆ।
ਹੂੰ ਖੇਡ ਰਿਹਾ ਹੈ ਹਨਾ।
ਹਾਂ।
ਪੋਨੀ ਕਰ ਰੱਖੀ ਨੇ, ਆ ਦੇਖੋ ਨਾ ਇਹ ਕੁੜੀ ਬਣ ਰਹੀ ਹੈ।
ਓਏ, ਮੈਂ ਉਹੀ ਕੁੜੀ ਵਾਂਗੂ ਬੋਲੀ ਗਿਆ ਦੀ।
ਹੂੰ ਪੋਨੀ ਵੀ ਕਰ ਰੱਖੀ ਹੈ।
ਮੈਂ ਕਿ ਮੈਂ ਗੇੜਾ ਦੇ ਕੇ ਆਉਣੀ ਆ, ਮੈਂ ਗੇੜਾ ਦੇ ਕੇ ਆਉਣਾ ਗਾ।
ਉਹ ਲੱਗ ਰਿਹਾ ਏਕਮ ਦਾ ਡੈਡੀ। ਉਰੇ ਆ ਜਾ, ਉਧਰੋਂ ਕੋਈ ਕੁੱਤਾ ਆ ਜਾਊਗਾ। ਕੀਰਤਨ ਚੱਲ ਰਿਹਾ ਗੁਰਦੁਆਰੇ। ਤੇ ਫਤਿਹ। ਚਲੋ ਬਈ, ਆਪਾਂ ਵੀ ਚੱਲੀਏ, ਅਰਦਾਸ ਹੋਣ ਲੱਗ ਗਈ, ਆਪਣਾ ਕੰਮ ਹੋ ਗਿਆ।
ਲੈ ਕੇ ਆ ਜਾਊਂਗਾ ਮੈਂ ਤਾਂ।
ਹਾਂਜੀ, ਪੱਲੀ ਵਸਾ ਲੈ ਕੇ ਮੈਂ ਇੱਧਰ।
ਦੋਵੇਂ ਪਿਓ ਪੁੱਤ ਕੰਮ ਕਰਦੇ ਹੋਏ ਦੇਖੋ। ਹਨਾ, ਕੰਮ ਕਰਾਉਂਦਾ ਏਕਮ।
ਹਾਂ, ਮੈਂ ਵੀ ਕੰਮ ਕਰਾਉਂਗਾ।
ਅੱਛਾ।
ਆਹ ਦੇਖ ਲੈ।
ਲੈ, ਏਕਮ ਵੀ ਕੰਮ ਕਰਾਉਂਦਾ ਭਈ ਅੱਜ ਤਾਂ।
ਓਏ, ਕਿੰਨੇ ਵਾਰੀ ਕੰਮ ਕਰਾਤਾਗਾ।
ਛੁੱਟੀ ਵਾਲੇ ਦਿਨ ਇਹ ਕੰਮ ਕਰਾਉਂਦਾ ਹੁੰਦਾ ਏਕਮ।
ਆਈ ਐ ਮੈਥੋਂ ਤਾਂ ਚੜਿਆ ਹੀ ਨਹੀਂ ਆਂਦਾ।
ਵੱਟ ਤੇ ਜਿਹੜੇ
ਵਾਹਿਗੁਰੂ ਜੀ ਅਰਦਾਸ
ਉਹਨੇ ਕਿਹਾ ਹੋਣਾ।
ਫਤਿਹ ਸ੍ਰੀ ਭਗਵਤੀ ਸਹਾਇ ਵਾਰ ਕੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਗੁਰੂ ਨਾਨਕ ਲਵੀਂ ਧਿਆਈ, ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ
ਇਹ ਤੋਂ ਵੱਡਾ ਹੋ ਗਿਆ ਫੇਰ ਵੀ ਨਹੀਂ।
ਸਿਮਰੋ ਸ੍ਰੀ
ਹੁਣ ਤਾਂ ਇਹ
ਤੇ
ਹਰਿ ਰਾਏ।
ਤੇ ਚੜਿਆ ਜਾਵੇ।
ਸ੍ਰੀ ਅੰਮ੍ਰਿਤ ਸਿੰਘ ਏਕੈ ਡਿਠੇ ਪ੍ਰਭੂ ਜਾਏ ਤੇਗ ਬਹਾਦਰ ਸਿਮਰਿਐ
ਚੜੀ ਨਹੀਂ ਜਾਂਦਾ ਤੇਥੋਂ ਤਾਂ।
ਕੀ ਕਰਾਂ,
ਘਰ ਨਉ ਨਿਧ ਆਵੈ ਧਾਈ, ਸਭ ਹੋਣੀ ਸਹਾਇ।
ਕਿਵੇਂ ਚੜਾਂ?
ਧੰਨ ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਹੋਈ ਸਹਾਇ।
ਓਏ, ਇੱਕ ਕਿਹੜੀ ਆਇਆ ਉਰੇ। ਮੈਂ ਆਏ ਵੀ ਤਾਂ ਕਰ ਹੀ ਸਕਦਾਂਗਾ।
ਗਰਭ ਦੇ ਸਾਜਮਾ ਦੀਨ ਦੁਨੀਆ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ
ਓਏ, ਇੱਧਰ ਕਿੱਧਰ ਜਾਣਾ ਹੈ?
ਤੇ ਆ ਯਾਰ।
ਦਰਸ਼ਨ ਦੀਦਾਰ ਕੇ ਧਿਆਨ ਕਰ ਬੋਲੋ ਜੀ।
ਵਾਹਿਗੁਰੂ।
ਵੰਡ ਪਿਆ ਵੰਡ ਕੇ ਛਕਿਆ, ਦੇਗ ਚਲਾਈ
ਨਹੀਂ, ਮੈਂ ਜ਼ਰੂਰ ਜਾਣਾ ਭਗਤ ਹੈ।
ਕਿੱਧਰ ਦੀ ਚੜ, ਐਡੀ ਦੂਰ ਦੀ ਚੜ ਕੇ ਆਇਆ ਹੈ?
ਜਿਨ੍ਹਾਂ ਪਿਆਰਿਆਂ ਦੀ ਚਰਨ ਕਮਾਈ ਦਾ ਧਿਆਨ
ਐਡੀ ਦੂਰ ਦੀ ਘੁੰਮ ਕੇ ਚੜ ਕੇ ਆਇਆ ਤੂੰ।
ਹੋਰ ਹੋ ਉਧਰ ਦੀ ਕੰਮ ਤੇ ਚਲਾ ਗਿਆ।
ਕਰ ਬੋਲੋ ਜੀ। ਜਿਨ੍ਹਾਂ ਸੂਰਮਾ ਸਿੰਘਾਂ ਨੇ ਧਰਮ ਹਿੱਤ ਤੇ ਬੰਦ ਬੰਦ ਕਟਾਈ, ਖੋਪਰੀਆਂ ਲੁਹਾਈਆਂ, ਤਨ ਆਰਿਆਂ ਨਾਲ ਚਿਰਾਏ ਗਏ, ਚਰਖੜੀਆਂ ਤੇ ਚਾੜ੍ਹੇ, ਦੇਗਾਂ ਵਿੱਚ ਉਬਾਲੇ, ਕੀਮਾ ਕੀਮਾ ਕੀਤੇ, ਆਪ ਜੀ ਦਾ ਭਾਣਾ ਮਿੱਠਾ ਮਿੱਠਾ ਕਰਕੇ ਮੰਨਿਆ।
ਉਹ ਮੰਮੀ, ਮੈਂ ਡਿੱਗ ਗਿਆ ਦੀ। ਹਾਏ, ਫੇਰ ਮੈਂ ਡਿੱਗ ਜਾ।
ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਨੇਕ ਕਮਾਈ ਦਾ ਧਿਆਨ ਧਰ ਬੋਲੋ ਜੀ।
ਇਧਰ ਦੀ ਵਗ ਜਾ। ਵੇ ਮੰਮੀ, ਹੁਣ ਇੱਧਰ ਦੀ ਆਉਂਗਾ।
ਹੂੰ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਬੋਲੋ ਜੀ।
ਦੇਖਦੀ ਜਾ ਤੂੰ ਬਸ।
ਪ੍ਰਥਮਾ ਸਰਬੱਤ ਖਾਲਸਾ ਜੀ ਅਰਦਾਸ ਖਾਲਸਾ ਜੀ ਕੋ ਵਾਹਿਗੁਰੂ
ਆਏ, ਤੂੰ ਡਿੱਗ ਗਿਆ ਤੀ। ਦੇਖਾ ਏਕਮ, ਰੇਤਾ ਨਾ ਪਾ ਲਈ ਸਿਰ 'ਚ। ਨਾਤਾ ਹੋਇਆ ਬਈ।
ਓਏ, ਇਸ ਕਿਵੇਂ ਚੜੂੰਗਾ?
ਨਾ ਜੂੜਾ ਕਰਾ।
ਮੇਰੀ ਪਿੱਠ ਫੁੱਟ ਗਈ।
ਹੋਵੇ ਜਹਾਂ ਜਹਾਂ ਮੇਰੇ ਖਾਲਸਾ ਜੀ ਸਾਹਿਬ,
ਜਾ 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 ਵੇ ਮਾਰ।
ਸਲਿੱਪ ਮਾਰੀ ਜਾਂਦਾ ਤੂੰ ਤਾਂ।
ਜੀ ਜੀਤ
ਸਲਿੱਪ ਵੇ ਮਾਰੂੰਗਾ ਮੈਂ ਯਾਰ।
ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ।
ਬਸ ਚੜਕੇ ਦੀ
ਪਾਤਸ਼ਾਹ ਜੀ ਬਖਸ਼ੋ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਸਹੋ ਦਾਨ, ਭਰੋਸਾ ਦਾਨ, ਵਿਵੇਕ ਦਾਨ, ਦਾਨਾ ਸਿਰਦਾਨ, ਨਾਮਦਾਨ।
ਕਈ ਵਾਰ ਤੜਕਾ ਗਿਆ। ਕਿਰਪਾ ਦਾਨ, ਕਿਰਪਾ ਦਾਨ, ਐ
ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਪਵਿੱਤਰ
ਕਿਰਪਾ ਦਾਨ, ਕਿਰਪਾ ਦਾਨ।
ਹੇ,
ਝੰਡੇ ਰੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਹੋਵੇ ਜੀ।
ਹੁਣ ਦੇਖਦੀ ਜਾਵਾ ਤੂੰ।
ਬੋਲੋ ਜੀ।
ਹੁਣ ਦੇਖ ਮੰਮੀ, ਹੁਣ ਦੇਖ
ਪਾਤਸ਼ਾਹ ਜੀ ਚਰਨਾਂ ਸੋਨਾ ਮਨੀਵਾ ਮਤੀ ਕੀ ਮਸਤਕ ਕੀ ਰਾਖੀ ਆਪ ਅਕਾਲ ਪੁਰਖ ਵਾਹਿਗੁਰੂ। ਗੁਰਦੁਆਰੇ ਨਨਕਾਣਾ ਸਾਹਿਬ, ਸਾਹਿਬ, ਗੁਰ ਗੁਰਦੁਆਰੇ ਗੁਰੂ
ਤੂੰ ਸੱਟ ਵੱਜੂ।
ਯਾਰ।
ਜੀ ਕੇ ਧਾਮ ਪਵਿੱਤਰ ਪਿਆਰੇ ਖਾਲਸਾ ਪੰਥ ਨੂੰ ਵਿਛੋੜੇ ਪਏ ਹੋਏ ਨੇ। ਖੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦੀ ਦਾਨ ਪਿਆਰੀ ਸੰਗਤ ਜੀ ਨੂੰ ਬਖਸ਼ੋ।
ਓਏ, ਕੈੜੀਆਂ ਵੀ ਤਾਂ ਹੈਗੇ ਹੀ ਮੇਰੇ ਕੋਲੇ ਆ।
ਦੀਨ ਮਾਣ ਨਿਮਾਣ ਨਿਤਾਣੇ ਦੇ ਤਾਣ ਨਿਓਟਿਆਂ ਦੀ ਓਟ
ਆ ਦੇਖ ਲੈ, ਆਓ ਆਪਾਂ ਚੜ ਸਕਦੇ ਆ ਤਾਂ ਔਰ ਕਿਉਂ ਨਹੀਂ ਆ ਸਕਦੇ?
ਫੇਰ ਚੜ੍ਹ ਤਾਂ ਸਕਦਾ ਤੂੰ, ਐਡੇ ਦੂਰੋਂ ਹੀ ਫਿਰੀ ਜਾਂਦਾ ਸੀ।
ਮਹਾਰਾਜ ਜੀ ਚਰਨਾਂ ਕਮਲਾਂ ਪਾਸ
ਉਹ ਯਾਰ, ਪਿੱਠ ਫੋੜਨੀ ਪੈ ਗਈ ਮੈਨੂੰ।
ਨਾਂਗੇ ਆਵਣ ਨਾਂਗੇ
ਉਹਨਾਂ ਦੱਸਦੇ ਜਾਵਾਂ ਮੈਂ।
ਇੰਨਾ ਕੰਮ ਕਰਤਾ ਦੇਖ,
ਮੰਮੀ,
ਇੰਨਾ ਕੱਖ ਕੰਡਾ ਹੋ ਜਾਂਦਾ।
ਹਾਂ ਮੰਮੀ, ਕੋਈ ਦਾੜੀਆਂ ਲਗਾ
ਹਾਂਜੀ।
ਚਲ ਐ ਕਰ ਬਾਹਰ
ਲੋ ਰੇ।
ਹਮ।
ਵੱਟ ਤੇ ਮਿੱਟੀ ਲਾਉਣੀ ਰਹਿ ਗਈ ਬਸ ਹੁਣ।
ਆਹ ਇਹ ਤੇ ਇਹ ਤੇ ਲਾਉਣੀ ਆ ਮਿੱਟੀ।
ਹੈਂ? ਹਾਂ, ਤੁਰਨ ਵਾਸਤੇ। ਉਰੇ ਕੋਈ ਭੂੰਡ ਲੜ ਗਿਆ, ਦੰਦੀ ਵੱਢ ਗਿਆ ਨਾ।
ਹੂੰ, ਫਰਿੰਡ ਨਾ ਹੋਵੇ,
ਪ੍ਰਿੰਟ ਦੀ ਪਤਾ ਨੀ ਭੂੰਡ ਸੀ।
ਫਰਿੰਡ ਲੜ ਗਈ ਹੋਣੀ।
ਹਾਂਜੀ।
ਹੁਣ ਅਸਲੀ ਵਾਰ ਨਹੀਂ ਤਿਲਕਦਾ ਓਏ, ਹੁਣ ਕੁਛ ਵੀ ਹੋ ਜਾਏ
ਅੱਛਾ ਜੀ, ਚੱਲ ਦਮ ਲਈਏ।
ਚਲੋ
ਵੇ।
ਆ ਸਿੱਟੀ ਹੈ ਪੱਲੀ
ਇਹ ਛਿੱਟ ਦੋ ਇੱਧਰ, ਫਿਰ ਸੁੱਕ ਜੂ, ਫਿਰ ਅੱਗ ਲਾ ਦਾਂਗੇ।
ਉੱਥੋਂ ਐਂ ਕਾਹਨੂੰ ਨਿੱਧ ਸਿੱਧ ਕਰਦਾ ਫਿਰਦਾ ਮੈਂ।
ਹੁਣ ਯਾਰ ਪੱਟੀ ਤੋਂ ਹੀ ਤੇ
ਚੱਲ ਏਕਮ, ਤੂੰ ਸਿਰ ਬਹਾ ਮੈਥੋਂ।
ਹੁਣ ਮੈਨੂੰ ਸਮਝ ਆਇਆ ਵੀ ਕਿਵੇਂ ਹੁੰਦਾ ਵਾ।
ਤੈਨੂੰ ਕਿੱਥੇ ਸਮਝ ਆਇਆ?
ਦੇਖ ਲਾ ਕਿਵੇਂ ਆਉਰ ਦੀ ਡਿੱਗ ਗਿਆ,
ਐ ਕਹੀ ਐ ਉੱਥੇ।
ਆਉਰ ਦੀ ਮੈਂ ਡਿੱਗ ਗਿਆ।
ਜਦੋਂ ਆਹ ਸੁੱਕ ਗਿਆ ਖੱਬਲ ਜਾਂ ਅੱਗ ਲਾ ਦਾਂਗੇ ਇਹਨੂੰ ਆਵਰੇਜ ਕਰਕੇ, ਚਾਹੇ ਥੋੜਾ ਥੋੜਾ ਕਰਕੇ।
ਯਾਰ
ਹਾਂ, ਹੋਰ।
ਆ ਦੇਖ
ਕਿੰਨਾ ਸਾਫ਼ ਹੋਇਆ ਨਾ ਲੰਘਣ ਨੂੰ।
ਹੂੰ, ਸਾਫ਼ ਹੋ ਗਿਆ ਚੱਲ।
ਓਏ, ਤੇਰੀ ਥੋੜਾ ਹੀ ਤਿਲਕ ਗਿਆ।
ਇਹਦਾ ਬਾਹੇ ਤੋਂ ਅੱਧੇ ਖੱਬਲ ਹੋ ਗਿਆ, ਇਹ ਤਾਂ ਲੰਘਿਆ ਨਹੀਂ ਜਾਂਦਾ ਦੀ। ਮਿੱਟੀ ਹੋਰ ਲਾਉਣੀ
ਦੇਖ ਲੈ, ਡੈਡੀ ਵੀ ਤਿਲਕ ਜਾਂਦਾ।
ਨਹੀਂ ਆ ਉਰੋਂ ਵੱਟ ਘੱਟ ਆ ਇਹ।
ਹਾਂ,
ਓਏ, ਇਹ ਵਾਲੇ ਰਸਤੇ ਤੋਂ ਲੰਘਣਾ ਇਹਨੇ, ਇਹ ਵਾਲੇ ਰਸਤੇ ਤੋਂ ਲੰਘਣਾ।
ਚਲੋ ਚੱਲੀਏ ਏਕਮ। ਚਲੋ ਜੀ ਚੱਲੀਏ ਅੰਦਰ ਘਰੇ ਚੱਲੀਏ।
ਮੰਮੀ ਤੂੰ ਤਾਂ ਮੈਨੂੰ ਡਰਾ ਦੇ ਹੈ ਬਾਬਾ, ਕਿਰਪਾ ਹੋਗੀ ਵੇ।
ਨਾ ਵੀ ਆ ਜਾ, ਚੜ ਜਾ। ਮੇਰੇ ਕੱਪੜੇ ਨਾ। ਚਲੋ
ਚੜ੍ਹ ਹੀ ਗਿਆ ਵੀ, ਇੰਨੀ ਮਿਹਨਤ ਕਰਕੇ ਚੜ੍ਹੇਗਾ ਮੈਂ।
ਚਲੋ ਬਈ ਚੱਲੀਏ।
ਹੁਣ ਪਤਾ ਨਹੀਂ ਇਹ ਤੇ ਕਿਵੇਂ ਚੜੂੰਗਾ। ਇੱਧਰ ਵੀ ਤਾਂ ਆਈ
ਇਹ ਮੈਨੂੰ ਲੱਗਦਾ ਦੁਬਾਰੇ ਸਿੱਟੀ ਦੀ ਆਪਾਂ ਮਿੱਟੀ ਜਦੋਂ ਪਾਣੀ ਆ ਗਏ ਤੇ ਹਨਾ।
ਹਾਂ, ਇਹਨੂੰ ਉੱਚਾ ਕਰ ਦਾਂਗੇ ਇੱਟਾਂ ਲਾ ਕੇ, ਉਰੇ ਹੋਰ ਇੱਟਾਂ ਲਾ ਦਾਂਗੇ ਸੀਮੈਂਟ 'ਚ।
ਪਾਂਡੂ ਜਿਹਾ ਤਾਂ ਨਹੀਂ ਹੈਗਾ ਇਹ ਵਧੀਆ।
ਮਿੱਟੀ ਹੈ ਤਾਂ
ਚੱਲ ਏਕਮ ਲੰਘ ਤੂੰ।
ਖੜ ਜਾ, ਕਿਵੇਂ ਲੰਘੂਗਾ ਯਾਰ?
ਪੂਰੀਆਂ ਕੀੜੀਆਂ ਨੇ ਜੀ ਇਹ 'ਚ,
ਕਿੱਥੋਂ? ਅੱਛਾ।
ਮੰਮੀ ਖੜ ਜੇ,
ਹਾਏ ਏਕਮ ਰੇਤਾ ਹੈ, ਤੂੰ ਸਿਰ ਚ ਪਾਏਂਗਾ ਆਪਦੇ।
ਕਿੰਨੀ ਤਾਂ ਹਵਾ ਜਾਂਦੀ ਆ ਓਏ।
ਹਵਾ ਤਾਂ ਚੱਲ ਰਹੀ ਹੈ।
ਯਾਰ ਮੈਨੂੰ ਹੀ ਨਾ ਡੇਗਦੀ ਹਵਾ ਜੀ।
ਗੰਨੇ।
ਓਏ ਕਿੱਡਾ ਵੱਡਾ ਪੱਥਰ।
ਲੰਘ ਸਕਦੇ ਹਾਂ।
ਚਲੋ ਬਈ।
ਰਸਤਾ ਬਣਾਤਾ ਇੱਕ ਹੁਣ ਆ ਚੱਕ ਕੇ ਲਿਆ ਸਕਦੇ ਹਾਂ।
ਚੱਲ ਟੀ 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 ਟੀ
ਏਕਮ ਬਾਲਟੀ ਚੱਕ ਲੇਗਾ?
ਬਾਲਟੀ ਚੱਕ ਲੂੰਗਾ।
ਮੇਰੇ ਲਵੇ ਵੀ ਸਮਾਨ ਹੈ।
ਜੈ ਮਾਤਾ ਦੀ, ਜੈ ਮਾਤਾ ਦੀ,
ਹਾਂ, ਜੈ ਮਾਤਾ ਦੀ, ਚੱਕ ਲਿਆ ਓਏ।
ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ।
ਕਹਿੰਦਾ ਹਲੇ ਪਸੰਦ ਨਹੀਂ।
ਇਹ ਹੌਲੀ।
ਜੈ ਮਾਤਾ ਦੀ ਬਾਬਾ।
ਨਾ, ਇਹ ਐਂ ਕਰਨਾ।
ਜੈ ਮਾਤਾ ਦੀ।
ਹੋਰ?
ਜੈ।
ਠੀਕ ਆ। ਕੁਛ ਨਹੀਂ ਬਸ। ਬਟ ਹੂੰ ਇਹ ਨਾ ਖੜਿਆ ਦੀ ਏਕਮ ਵਿੱਚ ਰੇ ਹੈ ਇਹਦੇ।
ਹਾਂ, ਉਹਦਾ ਮੈਨੂੰ ਪਤਾ।
ਆ ਦੇਖ, ਰੇ ਹੈ ਵਿੱਚ ਇਹਦੇ। ਰੇ ਹੈ ਵਿੱਚ, ਖੰਡਿਆ ਨਾ ਦੇ, ਕਣਕ ਹੈ ਨਾ ਵਿੱਚ ਵਿੱਚ ਰੇ ਹੈ। ਚਲੋ ਕੱਪੜੇ।